ਤੇ ਅੱਜ ਦਾ ਜੋ ਪੀਸੀ ਹੈਗੀ ਆ ਸਾਡੇ ਉਹਨੂੰ ਅਜੇ ਹੋਰ ਕੀਤੀ ਗਈ ਹੈ ਪਸਨਲੀ ਮੇਰੇ ਵੱਲੋਂ ਤੇ ਬਿਫੋਰ ਆਈ ਸਟਾਰਟ ਇੱਕ ਬਰੀਫ ਇੰਟਰੋਡਕਸ਼ਨ ਤੁਹਾਨੂੰ ਕੁਝ ਜਾਣਿਆ ਜਾਣੇ ਦੇ ਸਟਪਸ ਕੁਝ ਮੈਨੂੰ ਲੱਗਦਾ ਕਿ ਇਹ ਫੇਸਸ ਦੇ ਤੇ ਜੇ ਮੈਂ profession ਦੀ ਮੈਂ ਗੱਲ ਕਰਾਂ ਆਪਣੇ profession ਦੀ ਮੈਂ ਡਾਕਟਰ ਵੇਕ ਫੈਸ਼ਨ ਐਮਵੀ ਸਰਦੀ ਪਟਿਆਲੇ ਦਾ ਹੋਈ ਸੀ ਤੇ ਐਮਡੀ ਸਰਦੀ ਪੀ ਜੇ ਚੰਡੀਗੜ੍ਹ ਤੋਂ ਹੋਈ ਸੀ ਐਂਡ ਇਨ ਬੀਟਵੀਨ ਸਮ ਸੁਪਰ ਸਪੈਸ਼ਲਟੀ ਲਈ ਵੀ ਜਾਣਾ ਪਿਆ ਤੇ ਜੇ ਮੈਂ ਸੀ ਮੈਂ ਹੁਣ ਪੋਲਿਟিক্যাল ਕਰੀਅਰ ਦੀ ਮੈਂ ਗੱਲ ਕਰਾ ਆਪਣੀ ਤੇ ਸਾਡੀ ਆਵਾਜ਼ ਦੀ ਪਾਰਟੀ ਦਿਸ ਇਜ਼ ਮਾਈ ਫਰਸਟ ਮਦਰ ਪਾਰਟੀ ਪੇਰੈਂਟ ਪਾਰਟੀ ਤੇ ਅਸੀਂ ਤਕਰੀਬਨ 213 ਇਸ ਪਾਰਟੀ ਨਾਲ ਅਸੀਂ ਜੁੜੇ ਹੋਏ ਨੇ ਤੇ ਪਾਰਟੀ ਦੀ ਸੇਵਾ ਲਈ ਪਾਰਟੀ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ ਆਂ ਆਪਾਂ ਤੇ 17 ਚ ਵੀ ਅਸੀਂ ਇਲੈਕਸ਼ਨ ਲਈ ਸੀ ਵਿਧਾਨ ਸਭਾ ਦੀ ਮੁਰਦਾ ਸ਼ੰਤਰਾ ਸੀ ਤੋਂ ਪੰਜਾਬ ਵਿਧਾਨ ਸਭਾ ਦੀ ਪੁਰਣੀਚੀ ਸਾਡੀ ਸੇਵਾ ਲੱਗੀ ਪਾਰਟੀ ਵੱਲੋਂ ਲੋਕ ਸੇਵਾ ਸ਼ਾਰ ਪਰ ਲੰਡੀ ਤੇ 22 ਚ ਵੀ ਅਸੀਂ ਸ਼ਹਿਰ ਸੰਨੋ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ੰਤਰਾ ਸੀ ਹਲਕਾ ਵਿਧਾਨ ਸਭਾ ਤੋਂ ਅਸੀਂ ਇਲੈਕਸ਼ਨ ਲੜੀ ਸੀ ਤੇ ਮੇਰਾ ਪੂਰਾ ਨਾਮ ਬਕਰ ਰਵਜੋਸੂ ਬੱਦਨਾ ਬੱਦਨ ਪਰਿਵਾਰ ਚੋਂ ਅਸੀਂ ਹੈਗੇ ਆਪਾਂ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸ਼ਨ ਦੀ ਗੱਲ ਕਰ ਲਈਏ ਚਾਹ ਪੋਲੀਟਿਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 20-22 ਸਾਲ ਹੋ ਗਏ ਮੰਨੂ ਉਥੇ ਸ਼ਾਰਪੁਰ ਆਪਣਾ ਹਸਪੀਟਲ ਚਲਾ ਦੇ ਰਵਜੋਤ ਹਸਪੀਟਲ ਕਾਰਡੀਕ ਸੈਂਟਰ ਤੇ ਇੰਨੀ ਦੇਰ ਦੀ ਬਰੀ ਪ੍ਰੈਕਟਿਸ ਹੋ ਗਈ ਆ ਕਿ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿਹੋ ਜਿਹਾ ਸਾਡਾ ਉੱਥੇ ਕਿਰਦਾਰ ਆ ਕਿਹੋ ਜਿਹਾ ਰੂਪ ਹੈਗਾ ਤੇ ਜਿਹੜੀ ਹੁਣ ਅਸੀਂ ਆਪਾਂ ਮੇਲਬੁੰਦੇ ਦੇ ਅਸੀਂ ਆਪਾਂ ਆਈਏ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਥੀਅਰ ਲੈਚਰ ਜਿ세 ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਖੋਹ ਚੁੱਕੇ ਆ ਤੇ ਕੈਂਪੇਨ ਵੀ ਬੰਦ ਹੋ ਚੁੱਕੀ ਆ ਤੇ ਮੈਂ ਪੈਨਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੰਪੇਨ ਬੰਦ ਹੋਣ ਲੱਗੀ ਜਿਸ ਕੰਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਪਰੇਟ ਹੋਏ ਤੇ ਜਦੋਂ ਅਸੀਂ ਦੇਖਿਆ ਬڑا ਮਨ ਨੂੰ ਤਕਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸੜੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਇਆ ਤੇ ਮੈਂ ਗਲਤ ਹੋਵਾਂ ਕਿ ਇਕ ਇਰਰੇਗੂਲਰ ਪਾਰਟੀ ਉਹਨਾਂ ਦੇ ਇਰਰੇਗੂਲੈਂਟਿਕ ਲੀਡਰ ਤੇ ਇੱਕ ਇਰੈਗੂਲਰ ਟੈਕ ਇਸ਼ੂ ਜੋ ਉਹਨਾਂ ਨੇ ਚੱਕਿਆ ਹੈਗਾ ਲਖਸ਼ਰ ਦੀ ਤਾਮੀਲ ਨੂੰ ਦੇਖਦੇ ਹੋਏ ਆਵਾਦੀ ਪਾਰਟੀ ਦੀ ਜਿਹੜੀ ਉਥੋਂ ਇੱਕ ਇੱਕ ਵੱਡੀ ਮੀਟਿੰਗ ਨਾਲ ਸੀ ਜਿੱਤ ਪ੍ਰਾਪਤ ਕਰਨ ਜਾ ਰਹੇ ਆਪਾਂ 23 ਜੂਨ ਨੂੰ ਸੰਦੀਪ ਰੋੜਾ ਜੀ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ ਪੋਲੀਟਿਕਲੀ ਕਹਿ ਸਕਦੇ ਇੱਕ ਜਮਾਇਤਾਉਂਗ ਰਾ ਕੀ ਇੱਕ ਧਰਮੀ ਕਹਿ ਸਕਦੇ ਆਪਾਂ ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਆ ਤੇ ਜਿਹੜੇ ਸ਼ਖਸ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਪਹਿਲਾਂ ਹੀ ਆਪਣੀ ਸਰਕਾਰ ਰੰਦੇ ਹੋਏ ਐਸਪੀ ਚਾਰੇ ਤੇ ਦਲਿਤ ਪਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਦੋਂ ਉਹਨਾਂ ਦੇ ਹੱਥ ਪਰੇ ਕੁਛ ਨਹੀਂ ਹੈਗਾ ਸੰਦੇ ਆਮ ਆਦੀ ਪਾਰਟੀ ਦੀ ਸਰਕਾਰ ਦੇ जय मंत्री सहबानो जय एमएलए सहबानो जयसी गल कर लीजिए लालचंद जी दी बलकार जी दी ते हुण जो बेणू टारगेट चीता गया मैं कहूंगा कि एक सोची समझी एक एक चाल ऐसी फैचाना दी लीडरानों ਮੁਆਮਲੇ ਮੰਤਰੀ ਸਹਿਬਾਨਾਂ ਨੂੰ ਕਿੰਦਾ ਸੀ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰ ਗਏ ਕਾਰਨ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਵਿੱਚ ਐਸੀ ਪਾਈਚਾਰੇ ਦਰਿਤ ਪਾਈਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ ਉਹ ਜੇ ਅਸੀਂ ਗੱਲ ਕਰ ਲਈ ਏਜੀ ਵਿੱਚ ਏਜੀ ਆਫਿਸ ਵਿੱਚੋਂ ਜੋ ਰਾਖਾ ਕਰਮ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਟਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਕਿ ਇਹ ਕਿਉਂ ਅੱਗੇ ਨੂੰ ਬਾਦਰੇ ਵਿੱਚ ਕਿਉਂ ਉਤਰ ਕੀਤਾ ਦੇਵੇ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚੋਲੰਗਰੀ ਕੋਈ ਗੱਲ ਨਹੀਂ ਮੇਰਾ ਪੋਲੀਟੀਕਲ ਕੈਰੀਅਰ ਕੋਈ ਗੱਲ ਨਹੀਂ ਮੇਰਾ ਪਰਸਨਲ ਕੈਰੀਅਰ ਕੋਈ ਗੱਲ ਨਹੀਂ ਪਰ ਜੋ ਫੋਟੋ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਆ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਹੈ ਉਹ ਕੋਈ ਕਿਸੇ ਦੀ ਧੀ ਹੈ ਕਿਸ ਦੀ ਭੈਣ ਹੈ ਕਿਸ ਦੀ ਬਾਹ ਹੋਵੇਗੀ ਉਹ ਉਹਨੂੰ ਜਾਣਦੇ ਵੀ ਨਹੀਂ ਹੋਣਗੇ ਇਹ ਵੀ ਪੱਕੀ ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਹਦਾ ਸਰਪ੍ਰੇਟ ਕਰ ਰਹੇ ਹੋ ਜਿਸ ਦਾ ਕਿਸੇ ਕੋ ਕੋ ਜਵਾਬ ਨਹੀਂ ਇਹ ਤੋਂ ਮਾਨ ਹੈਗਾ ਇੱਕ ਨਾਰੀ ਜਾਤੀ ਦਾ ਔਰਤ ਜਾਤੀ ਦਾ ਉਸ ਸ਼ਖਸ ਦੀ ਇਹੋ ਜੀ ਮਾਨਸਿਕਤਾ ਹੋਵੇਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਵਾਉਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਿਵਾਉਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਵਾਉਂਦੇ ਨੇ ਆਪਣੇ ਆਪ ਨੂੰ ਅਖਵਾਉਂਦੇ ਨੇ ਤੇ ਜੇ ਉਹ ਆਪਣਾ ਉਹ ਸਮਝ ਦੇਣੇ ਕੀ ਇਹ ਹੈ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੈਟਫਾਰਮ ਤੇ ਖਾਸ ਕਰਕੇ ਲੇਡੀਜ਼ ਜਾਂ ਔਰਤਾਂ ਜੇ ਉਹਨਾਂ ਦਾ ਰਾਜਨੀਤਿਕ ਕਦਮ ਚ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਵੋਟ ਦਿੰਦਾ ਤੇ ਮੈਂ ਇਹੋ ਜਿਹੇ ਹੋਰ ਬਹੁਤ ਵਾਰ ਕਹਿੰਦਾ ਉਹਨਾਂ ਨੂੰ ਮੈਂ ਕਿਸ ਸਸ ਸੋਚ ਦੇ ਮਾਲਕ ਤੇ ਜਿਹੜੇ ਕਹਿੰਦਾ ਅੰਦਰ ਕੀ ਸਾਡੀ ਇਹ ਇਥੋਂ ਦੀ ਜ਼ੱਦੀ ਪਾਰਟੀ ਨਹੀਂ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ ਰਿਸਪੈਕਟ ਨਹੀਂ ਹੋ ਜਾਂ ਸਲਮਾਨ ਅਸੀਂ ਉਹਨਾਂ ਉਰੋਂ ਆਪਣੇ ਆਵਾਵਾ ਪੈਨਾਤੀਆਂ ਵਾਸਤੇ ਅਸੀਂ ਪਾਲਦੇ ਆਪ ਕੋਈ ਹੈ ਜਵਾਬ ਉਹਨਾਂ ਕੋਲ ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਔਰਤ ਜਾਤੀ ਨੂੰ ਸਾਡੇ ਅਸੀਂ ਸਮਾਜ ਅਸੀਂ ਪਾਚਾਰਿਆਂ ਨੂੰ ਤੇ इवन ਸਾਡੀ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ ਮੈਡੀਕਲ ਫਰਟੀਲਿਟੀ ਹੈਗੀ ਆ ਕਿਉਂ ਇਹੋ ਜਿਹੇ ਹਰਕਤਾਂ ਇਹੋ ਜਿਹੇ ਸਾਥਸ਼ਾ ਸਿਰਫ ਖਬਰਾਂ ਚ ਰਹਿਣ ਲਈ ਕਰਨਗੇ ਸੀਓ ਨੂੰ ਕੋ ਐਕਸਪੈਕਟ ਨਹੀਂ ਕਰਦੇ ਆ ਕਿਉਂ ਇਸ ਲੈਵਲ ਤੇ ਇਸ ਲੈਵਲ ਤੇ ਆ ਜਾਣਗੇ ਉਹ ਹਾਲਾਂਕਿ ਮੇਰਾ ਮੇਰਾ ਕੋਈ ਮਨ ਨਹੀਂ ਸੀ ਆ ਜਾਣ ਦਾ ਇੱਥੇ ਪ੍ਰੈਸ ਕੌਂਫਰੈਂਸ ਕਰਨ ਦਾ ਮੇਰੀ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਚਾਹੁੰਦੇ ਮੇਰੇ ਕੋਲ ਦੋ ਬੱਚੇ ਨੇ ਮੇਰੇ 6 ਇਅਰ 올ਡ ਐਂਡ 3 ਇਅਰ 올ਡ ਬਣੇ ਐਂਡ ਉਹਨਾਂ ਦੇ ਮਨਤੇ ਵਿੱਚੋਂ ਬੇਤੁਕੀ ਦੱਸੋ ਕਰੋ ਤੁਸੀਂ ਸ਼ਰਿਆਮ ਖੋਲਿਆਂ ਤੁਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ ਵਿੱਚ ਤੁਸੀਂ ਸੁਨੇਹਾ ਲਾ ਰਹੇ ਹੋ ਇਹ ਹਉਮੈ ਦਾ ਸਾਡੀਆਂ ਤੁਹਾਡੇ ਕੋਲ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਬੁੰਦਿਆਂ ਦੀ ਗੱਲ ਕਰੋ ਤੁਸੀਂ ਕਿ ਹੁਣ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ ਚ ਵੜ ਜਾਣਾ ਤੁਸੀਂ ਉਹ تیسਿੰਦੇ ਕੀ ਪਰਸਨ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆਪ ਅਸੀਂ ਕਾਹਦੇ ਨਾਲ ਲੜਾਈ ਲੜਦੇ ਆਂ ਆਪਾਂ ਦੱਸੋ ਬੀ ਬੜਾ ਸੁਨੇਹਾ ਆਉਣਾ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਵਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਹੈ ਇੱਕ ਲੰਕਨੀ ਸੇਖੀਤ ਹੁੰਦਾ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਸਿਖਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਕਿ ਅਸਿੱਤੀ ਆ ਪਹਿਲਾਂ ਦੀ ਆਪਾਂ ਉਹਨਾਂ ਦੇ ਇੰਦਰ ਨੂੰ ਇਦਾਂ ਦੋਲੀ ਆ ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤੁਸੀਂ ਵੀ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹ ਨਹੀਂ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਕਾਹਦੇ ਦੌਰ ਲਈ ਹੋਈ ਸੀ ਅਸੀਂ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਹਾਂ ਆਪਾਂ ਮੈਂ ਇਹੀ ਕਹਾਂਗਾ ਕਿ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਸਬੰਤਰਿਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਮ 18 ਜੂਨ 2025 ਕੀ ਅੱਜ ਤਾਂ ਵਾਧਰ ਉਹ ਜ਼ੋਰ ਦੇ ਫੁੱਲ ਸਟਾਪ ਲਾਤਾ ਤੁਹਾਡੇ ਸੇਰ ਨਾਲ ਕੀ ਦੱਸਿਆ ਨਹੀਂ ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ ਨਹੀਂ ਤਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ ਉਹ ਕੱਟ ਗੱਲ ਕਰੀ ਦੀਏ ਉਹ ਨਾ ਕੋਲ ਕੇ ਅਸੀਂ ਗੱਲ ਕਰੀ ਦੀਆ ਤੇ ਯੂ ਕੈਨ ਅੰਡਰਸਟੈਂਡ ਦੀ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕਿਨੇ ਦੁਖੀ ਨੇ ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਕੇ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨਲ ਕੀ ਕੰਮ ਕਰਦੇ ਨੇ ਫਿਰਹੀ ਕੰਮਾ ਕਰ ਰਹੇ ਰਹਿ ਗਏ ਕਿਸ ਨੂੰ ਨਿੱਜੀ ਟਾਰਗੇਟ ਕਰ ਲੋ ਕਿਸ ਦੀ ਫੈਮਿਲੀ ਟਾਰਗੇਟ ਕਰ ਲੋ ਜਿਸ ਦਿਆਂ ਫੋਟੋਸ ਵੀਡੀਓਸ ਤੁਸੀਂ ਸਰਕੂਲੇਟ ਕਰ ਲੋ ਤੁਸੀਂ ਤੇ ਅੱਜ ਦੇ ਜਨੈਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋ ਮੈਂ ਅੱਜ ਜਿਹੜੀ ਪੀਸੀ ਐਸੇ ਮੁੱਦੇ 'ਚ ਰੱਖੀ ਹੈ ਕਿ ਜੜੀ ਬਰੀ ਫੋਟੋ ਦੇ ਨਾਲ ਇੱਕ ਲੇਡਰੀ ਫੋਟੋ ਜੋ ਕਿ ਮੇਰੇ ਕੋਲ ਲਾ ਹੋ ਐਕਸ ਵਾਈ ਐਕਸ ਦੀ ਉਹਨਾਂ ਦੀ ਫੋਟੋ ਨੂੰ ਐ ਦੇਰ ਤੱਕ ਮੇਰੇ ਨਾਲ ਜੋੜ ਕੇ ਠੀਕੇ ਦੇ ਉਸạch ਵਿੱਚ ਕੀਤਾ ਜਾ ਰਿਹਾ ਹੈ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉੱਤਰੋ ਜਿੱਥੇ ਵੀ ਹੋएगी ਸੁਖਸਾਲ ਹੋएगी ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹਤੇ ਕੀ ਵੀ ਦੀ ਹੋਗੀ ਉਹਦਾ ਕੀ ਕਸੂਰ ਹੈ ਜੇ ਲੜਾਈ ਲਾਣੀ ਤੁਸੀਂ ਮੈਨ ਨਾਲ ਲੜੋ ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ ਉਹਦਾ ਉਹਦਾ ਵਿਚਾਰੇ ਦਾ ਕੀ ਕਸੂਰ ਹਣਸਿਓ ਕਿਉਂ ਤੁਸੀਂ ਇੰਨੀ ਚਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਬਾਵਾ ਪੈਣਾ ਧੀਨੂਰ ਸੇ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਕਿਚਾਈਂ ਚ ਤੇ ਰੱਬ ਦੀ ਕਿਚਾਈਂ ਚ ਰੱਖ ਰਿਆ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜਰੂਰ ਸਾਨੂੰ ਉਹ ਸੋਲਡ ਸਾਬ ਦਵਾਂਗੇ ਸੋ ਇਹਨਾ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦੇ ਇਥੇ ਪਹੁੰਚਦੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿਰੋ ਤੁਹਾਡਾ ਤਨਵਾਦ ਕਰਦਾ ਕਿ ਬੜੇ ਸ਼ੋਰ ਸਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਅੱਛਾ ਮਤਲਬ ਇਹ ਕਿ ਦਿੱਤਾ ਉਹਨੇ ਜਾਨਕ ਦੇ ਫੇਲ ਤੇ ਕੀਤਾ ਗਿਆ ਸਾਰਾ ਕੁਝ ਜੋ ਵੀ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 24 ਘੰਟੇ ਮਿਦਨ ਤੋਂ ਬਾਅਦ ਵਿੱਚ ਇਹ ਸੇ ਪਛਾਤਾਜ ਕਰਾਇਆ ਜਮ ਜਿੱਦਾਂ ਨੂੰ ਹਸਪਤਾਲ ਦੇ ਵੱਲੋਂ ਮੈਂ 10 ਵਜੇ ਕੀ ਰਿਕੁਐਸਟ ਕੰਪਲੀਟ ਚਲ ਗਈ ਹੈ ਇਨਵੈਸਟੀਗੇਸ਼ਨ ਜਰਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਕੋਈ ਦੋਰ ਨਹੀਂ ਓਕੀ ਤੱਕ ਕਿਤੇ ਪਹੁੰਚਣ ਦੀ ਤਾਂ ਜਰੂਰਤਾ ਨਹੀਂ ਕਿਸੇ ਦੇ ਬਾਈ ਨੇਮ ਕਿਸੇ ਦੇ ਨਾਮ ਕਿਹਦੇ ਕਿਹੜੇ ਖਿਲਾਫ ਬੀਬੀ ਜੀ ਬਾਈ ਨੇਮ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੈਂਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਨਾਂ ਦਾ ਨਾ ਲਈਆ ਮੈਂ ਜਦ ਕੰਪਲੀਟ ਜਦੋਂ ਸਭ ਹੀ ਕਰਦੇ ਉਹਨਾਂ ਨੇ ਪਾਇਆ ਮੂਲ ਜਦੋਂ 19 ਤੁਸੀਂ ਕੰਪਲੀਟ ਕਿਹੜੇ ਕਿਹੜਾ ਕੰਪਲੀਟ ਕਰਾਈ ਜੀ ਬਾਈ ਨੇਮ ਹੋ ਰਹੀ ਹੈ ਵਿਕਰਮਜੀਤ ਜੀ ਦੇਖੋ ਠੀਕ ਹੈ ਜੀ ਨਹੀਂ ਕਿਹਨੂੰ ਇਹ ਦਰਸ਼ਕ ਇਹ ਪਰਸਪਰ ਇਹ ਆਪਕਾ ਇਹ ਕੋਸ਼ਿਸ਼ ਕਰਦਾ ਵੀ ਜਾਣ ਤੁਹਾਡੇ ਘਰ ਚ ਪਹੁੰਚਣੀ ਹੈ ਤੇ ਤੁਹਾਡੇ ਪਤਨੀ ਦੇ ਕੋਲ ਪਹੁੰਚ ਰਹੀ ਹੈ ਹਾਂ ਇਹ ਲੀਕ ਕਿਥੋਂ ਹੋਈ ਆ ਮੰਗਿਆ ਮਟਵਾ ਚਲੋ ਮੈਂ ਕਹਾਂਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀਆਂ ਹੈਗੀਆਂ ਜੀ ਜੀ ਐਡੀ ਐਣੀ ਟਾਈਮ ਤੋਂ ਕਿਉਂ ਸ਼ੁਰੂ ਹੋ ਗਿਆ ਨਾ ਐਡੀ ਕਿੱਥੇ ਹੋਈ ਹੈ ਹਾਂ ਜੇ ਤੁਸੀਂ ਕਹਿ ਰਹੇ ਮੋਬਾਈਲ ਤੇ ਹੋ ਸਕਦੀ ਹੈ ਨਾ ਦੂਜੇ ਪਾਸੇ ਤੁਸੀਂ ਕਹਿ ਰਹੇ ਐਡੀ ਹੋ ਸਕਦੀ ਹੈ ਦੋ ਚੀਜ਼ਾਂ ਹੋ ਗਈਆਂ ਲੇਕਿਨ ਮਸਲ ਦੇ ਕਿਹਨਾਂ ਸਤੋਂ ਕਿੱਸੀ ਐਟ ਲੱਗੀਆਂ 50 1 A ਟੂਲਸ ਵਗੈਰਾ ਲੇਕਿਨ ਇੱਕ ਨਾਰੇ ਤੁਸੀਂ ਕਹਿ ਰਹੇ ਹੋ ਕਿ 10 ਸਾਲ ਪੁਰਾਣੀ ਫੋਟੋ ਹਾਂਜੀ ਇਹ ਪੋਸਿਬਿਲਟੀ ਮੇਰੀ 105 ਸੀ ਸੀ ਇਹ ਤਾਂ ਉਹਨੂੰ ਮੋਡੀਫਾਈ ਕੀਤਾ ਹੋਰ ਮੈਂ ਕਹਿ ਰਿਹਾ ਹਾਂ ਤੁਹਾਡਾ ਡਿਵੋਰਸ ਕਿਦੋਂ ਹੋਇਆ ਸੀਗਾ ਤੁਹਾਡਾ ਚਲੋ ਉਹ ਤਾਂ ਦੇਖੋ ਸਰ ਆਪਾਂ ਉਹਦੇ ਗੱਲਾਂ 'ਚ ਨਹੀਂ ਜਾਣਾ ਸਾਹਿਬ ਕੀ ਹੋ ਗਿਆ ਸਾਹਮਣੇ ਇਹਨਾਂ ਨਾਲ ਇਹ ਤਾਂ ਤੁਸੀਂ ਇਸ ਕਮੇਂ ਇਹ ਸਿੱਖਤ ਹੋਏ ਪਤੀਆਂ ਬਾਰੇ ਜ਼ਿਕਰ ਨਹੀਂ ਹੋਇਆ ਤੁਸੀਂ ਇਹ ਕੀ ਕਰਦੇ ਹੋ ਵੀ ਡਿਵੋਰਸ ਕਰਦੇ ਹੋ ਜਾਂ ਤੁਹਾਡੇ ਵਿਆਹ ਕਿੰਨੇ ਹੋਏ ਨੇ डिवोर्स मेरा uh, uh, मैं कहूंगा कि दैट्स वेरी वेरी पर्सनल टू मी जल्दी क्वेश्चन पूछ रहे हो तो थोड़ा कोई हक नहीं है कि मेरे साथ बात साहब गल वो पशु चपाने जाने का कंप्लीट किथे की थी तुसी फिर भी होशियार प्लीज जी एक सेक तुसी ये गल कल भी लिखी है भी ये आई टू बस गया है एडिटर ने बट ਉਹ ਇੱਕ ਤੁਸੀਂ ਕਹਿ ਰਹੇ ਫੋਟੋ ਪੁਰਾਣੀ ਹੈ 10 ਸਾਲ ਪੁਰਾਣੀ ਉਹਨਾਂ ਨੇ ਵਿਕਰਮਜੀਤ ਜੀ ਨੇ ਐਲਸੋਰੀ ਕਲੀਮ ਕੀਤਾ ਕਿ ਇਹ ਤੁਹਾਡੀ ਸੈਲਫੀ ਹੈ ਦਿਸ ਵਾਟ ਡਿਸ ਕਲੇਮ ਜੀ ਜੀ ਉਹ ਕਹਿੰਦੇ ਹੈ ਹਸਬੰਡ ਬਾਈ ਸੈਲਫੀ ਨਹੀਂ ਸੰਭਿਕ ਕਿਉਂਕਿ AI ਤਾਂ ਉਹ ਗਲਤ ਕੀ ਹੈਗਾ ਦੱਸੋ ਸਰ ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇਹ ਲਿਖਿਆ ਥੱਲੇ ਕਿ ਵੀਡੀਓ ਜਲ ਵੀਡੀਓ ਵੀ ਹੈਗੀ ਹੈ ਦਾ ਇਹ ਉਹਨਾਂ ਕੋ ਹੋਈ ਵੀ ਦੇ ਕਹਿੰਦੇ ਹੈ ਕਿ ਉਹ ਕਹਿ ਰਹੇ ਇੱਕ ਦੱਸੋ ਕੱਲ 7 ਵਜੇ ਇੱਕ ਮੈਂ ਕੱਲ ਟਵਿੱਟਰ ਤੇ ਕੋਈ ਅਸ਼ੋਕ ਨੰਗ ਲਿਆ ਜੀ ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਵੀਡੀਓ ਤੇ ਫੋਟੋਸ ਜੀ ਉਹ ਹੋਰ ਮੈਨ ਤੋਂ ਬਾਅਦ ਇਹ ਸਰਕੂਲੇਟ ਹੋਈ ਹੈ ਕਿਕਰਮ ਰਿਸ਼ੀਆ ਨੇ ਉਹਨੂੰ ਆਫੀਸ ਤੋਂ ਆਪਣੀ ਅਦਾਰੇ ਵਿੱਚ ਉਹ ਹੀ ਉਹ ਹੀ ਜਾਗਾਇਆ ਸ਼ੋਕ ਨੰਗ ਲਿਆ ਸ਼ੋਕ ਨੰਗ ਲਿਆ ਬਿਲਨਾ ਨਾਮ ਉਹ ਉਹ ਸਾਡੇ ਕੀ ਕਹਿੰਦੇ ਰੋਸ਼ਾਨਪੁਰ ਚ ਜਦੋਂ 2016 17 ਦੀ ਇਲੈਕਸ਼ਨ ਸੀ ਪਾਰਟੀ ਕੋਲ ਆਫ ਦਰ ਹਾਂ ਦੈਟਸ ਦੈਟਸ ਰਾਈਟ ਠੀਕ ਹੈ ਹੀ ਸਟਾਰਟ ਟੂ ਡੈਮੇਜ ਯੂ ਦੈਟ ਆਈ ਡੋਨਟ نو ਹਾਊ ਦਾ ਪ੍ਰੋਸੈਸ ਸਟਾਰਟਡ ਪਰ ਉਹ ਇਹ ਪਤਾ ਸੀ ਮੈਨੂੰ 16 17 ਸਾਡੇ ਇਲੈਕਸ਼ਨ ਆਫ ਦਰ ਦੈਟ ਆਈ ਆਲਸੋ ਬਹੁਤ ਹੀ ਸਟਾਰਟਡ ਦਿਸ ਨਾ ਨਹੀਂ ਉਹ ਕਰ